ਦੁਨੀਆ ਦਾ ਬਾਲੀ ਬਣ ਕੇ ਜੋ ਭੁੱਲੇ ਤੇ ਭਟਕੇ ਤਾਰ ਗਿਆ, ਸਾਡਾ ਰਹਿਬਰ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ। ਸਾਡਾ ਰਹਿਬਰ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ ਸਾਡਾ। ਸੀ ਮਾਲਕੀ ਉੱਚੇ ਰੁਤਬੇ ਦਾ, ਸੀ ਮਾਲਕ ਉੱਚੇ ਰੁਤਬੇ ਦਾ, ਸੀ ਮਾਲਕੀ ਉੱਚੇ ਰੁਤਬੇ ਦਾ, ਮਾਲਕ ਹੈ ਉੱਚੀਆਂ ਸ਼ਾਨਾਂ ਦਾ। ਇਸ ਮਾਤ ਲੋਕ ਵਿੱਚ ਆ ਸਤਿਗੁਰ ਸੀ ਜਸ ਗਾਇਆ ਸਾਹਿਬਾਨਾਂ ਦਾ। ਨਾਮ ਜਪੋ ਤੇ ਬੰਦ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ। ਸਾਡਾ ਰਹਿਬਰ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ। ਅੱਜ ਪਿੰਡ ਬੱਲਾਂ ਨੂੰ ਭਾਗ ਲੱਗੇ, ਇਸ ਧਰਤੀ ਨਸੀਬਾਂ ਵਾਲੀ ਨੂੰ, ਇਸ ਧਰਤੀ ਨਸੀਬਾਂ ਵਾਲੀ ਨੂੰ, ਇੱਥੇ ਰਾਮ ਨਾਮ ਦੇ ਜਾਗ ਲੱਗੇ। ਸੁੱਤੇ ਭਾਗ ਜਗਾਏ ਸਤਿਗੁਰ ਨੇ, ਕਰ ਕੌਮ ਦਾ ਬੇੜਾ ਪਾਰ ਗਿਆ। ਸਾਡਾ ਰਹਿਬਰ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ। ਸਾਡਾ ਰਹਿਬਰ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ। ਜਿਹੜਾ ਤਪਦੇ ਹਿਰਦੇ ਠਾਰ ਗਿਆ। ਸਾਡਾ ਰਹਿਬਰ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ। ਕਰ ਕੌਮ ਲਈ ਪਰਉਪਕਾਰ ਗਿਆ, ਸਾਡਾ ਰਹਿਬਰ ਸੱਚਖੰਡ ਬੱਲਾਂ ਦਾ, ਜਿਹੜਾ ਤਪਦੇ ਹਿਰਦੇ ਠਾਰ ਗਿਆ। ਸੋ ਇਸ ਰਚਨਾ ਦੇ ਔਰ ਇੱਕ ਛੋਟੀ ਰਚਨਾ ਤੋਂ ਬਾਅਦ ਖਿਮਾ ਦੇ ਜਾਚਕ ਹੋਵਾਂਗੇ।
ਤੇ ਨਰ ਦੋਜਖ ਜਾਹਿੰਗੇ, ਸਤ ਭਾਖੈ ਰਵਿਦਾਸ। ਬਾਬਾ ਪਿੱਪਲ ਦਾਸ, ਗੁਰੂ ਸਰਵਨ ਦਾਸ, ਹਰੀਦਾਸ ਗੁਰ ਜੋਏ। ਸੋ ਹਮਰੀ ਰਖਿਆ ਕਰੇ, ਬਿਗਨ ਨ ਲਾਗੈ ਕੋਏ। ਧੰਨ ਧੰਨ ਸਤਿਗੁਰੂ ਗਰੀਬਦਾਸ, ਬੰਦੋ ਨਿਤ ਸੁਬਹ ਸ਼ਾਮ। ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਪਰਮ ਸਤਿਕਾਰਯੋਗ
ਮੇਰੀ ਹਰੋ ਬਿਪਤ ਜਨ ਕਰੋ ਸੁਭਾਈ, ਚਰਨ ਨ ਛਾਡੂੰ ਸਰੀਰ ਗਲ ਜਾਈ। ਚਰਨ ਨ ਛਾਡੂੰ ਸਰੀਰ ਗਲ ਜਾਈ। ਮੋਹਿ ਨਾ ਵਿਸਾਰੋ, ਮੋਹਿ ਨਾ ਵਿਸਾਰੋ। ਮੈਂ ਜਨ ਤੇਰਾ, ਮੈਂ ਜਨ ਤੇਰਾ, ਤੇਰਾ। ਮੋਹਿ ਨਾ ਵਿਸਾਰੋ, ਮੋਹਿ। ਕਹੋ ਰਵਿਦਾਸ ਪਰੋ ਤੇਰੀ ਸਾਂਭਾ। ਕਹੋ ਰਵਿਦਾਸ ਪਰੋ ਤੇਰੀ ਕਰ ਬਿਨਾਪਾ।
ਆ ਬਾਬਾ ਸਾਹਿਬ ਨੇ ਜਨਮ ਤੋਂ ਲੈ ਕੇ ਮਰਨ ਤੱਕ ਜੋ ਵੀ ਕੋਈ ਸਾਡੇ
ਰਾਮ ਗੁਸਈਆ ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ। ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਉਸ ਪਰਮ ਪਿਤਾ ਪਰਮਾਤਮਾ ਪਰਮੇਸ਼ਰ ਦੇ, ਕਿਸੇ ਨੇ ਉਸ ਨੂੰ ਕਾਲ ਕਿਹਾ, ਕਿਸੇ ਨੇ ਗੋਬਿੰਦ ਕਹਿ ਕੇ ਦਾਰੂ ਦਿੱਤਾ, ਕਿਸੇ ਨੇ ਅੱਲਾਹ, ਕਿਸੇ ਨੇ ਕ੍ਰਿਸ਼ਨ, ਕਿਸੇ ਨੇ ਰਾਮ, ਕਈ ਤਰ੍ਹਾਂ ਦੇ ਨਾਮਾਂ ਦੇ ਨਾਲ ਗੁਰੂ ਪਰਮਾਤਮਾ ਦੇ ਨਾਲ ਪ੍ਰੀਤ ਪਾਉਣੇ ਦੀ ਮਾਰਗ ਸਤਿਗੁਰੂ ਨੇ ਬਾਣੀ 'ਚ ਬਖਸ਼ੀ ਹੈ।
ਸਤਸੰਗ ਦੇ ਵਿੱਚ ਆ ਕੇ ਆਪਾਂ ਗੁਰੂ ਦੀ ਜਸ, ਗੁਰੂ ਦੀ ਮਹਿਮਾ, ਗੁਰੂ ਦੀ ਬਾਣੀ, ਇੱਕ ਪਰਮਾਤਮਾ ਦੀ ਗੱਲ ਹੈ। ਉਥੇ ਜਿਹਨੇ ਦੁਨੀਆ ਬਣਾਈ ਹੈ, ਜਿਸ ਬਾਜੀਗਰ ਨੇ ਏਡੀ ਬਾਜੀ ਖੇਲੀ ਹੈ, ਉਹ
ਧੰਨ ਧੰਨ ਸਤਿਗੁਰ ਸਵਾਮੀ ਹਰੀਦਾਸ ਜੀ ਮਹਾਰਾਜ, ਧੰਨ ਧੰਨ ਸਤਿਗੁਰ ਸਵਾਮੀ ਗਰੀਬਦਾਸ ਜੀ ਮਹਾਰਾਜ, ਗੁਰਗੱਦੀ ਤੇ ਬਿਰਾਜਮਾਨ ਆਦਰਨੀਯ ਸਤਿਕਾਰਯੋਗ ਸਤਿਗੁਰ ਸਵਾਮੀ।
ਹਾਂਜੀ ਭਾਜੀ।
ਜੋ ਹੈ, ਉਹ ਸਫਲ ਹੁੰਦਾ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਪਿੰਡ ਚੱਬੇਵਾਲ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਾਰਕੀਟ ਕਮੇਟੀ ਅੱਡਾ ਚੱਬੇਵਾਲ ਅਤੇ ਹਲਕਾ ਚੱਬੇਵਾਲ ਸਮੂਹ ਅਹੁਦੇਦਾਰਾਂ, ਸੱਜਣਾ, ਮਿੱਤਰਾਂ, ਰਿਸ਼ਤੇਦਾਰਾਂ, ਇਲਾਕੇ ਦੀਆਂ ਸੰਗਤਾਂ ਔਰ ਬਹੁਤ ਹੀ ਸੁਭਾਗ ਸਮਾਂ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸਮਰਪਿਤ 15ਵਾਂ ਸੰਤ ਸੰਮੇਲਨ ਅੱਡਾ ਚੱਬੇਵਾਲ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ 108 ਸੰਤ ਸਰਵਣਦਾਸ ਜੀ ਮਹਾਰਾਜ, ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ 108 ਸੰਤ ਨਿਰੰਜਨ ਦਾਸ ਜੀ ਮਹਾਰਾਜ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਚੱਲ ਰਿਹਾ ਹੈ। ਸੋ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਔਰ ਪ੍ਰੋਗਰਾਮ ਬਹੁਤ ਹੀ ਵਧੀਆ ਤਰੀਕੇ ਨਾਲ ਹੁੰਦਾ ਹੈ। ਇਹ ਜੋ ਉਪਰਾਲਾ ਹੈ ਮਾਰਕੀਟ ਕਮੇਟੀ ਵੱਲੋਂ, ਬਹੁਤ ਹੀ ਸ਼ਲਾਘਾਯੋਗ ਹੈ। ਇਲਾਕੇ ਵਿੱਚ ਹਰ ਸਾਲ ਜੋ ਪ੍ਰੋਗਰਾਮ ਹੁੰਦਾ ਹੈ, ਸੰਗਤਾਂ ਬਹੁਤ ਸਹਿਯੋਗ ਕਰਦੀਆਂ ਹਨ, ਲੰਗਰ ਚੱਲ ਰਹੇ ਹਨ ਤੇ ਸੰਗਤਾਂ ਬਹੁਤ ਸਹਿਯੋਗ ਕਰਦੀਆਂ ਹਨ ਦੇਸ਼ਾਂ ਵਿਦੇਸ਼ਾਂ ਤੋਂ। ਅਸੀਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਕਮੇਟੀ ਵੱਲੋਂ ਤੇ ਸਾਰੀ ਸੰਗਤ ਜਿਹੜੀ ਆ ਇਸੇ ਤਰੀਕੇ ਨਾਲ ਸਾਡਾ ਸਾਥ ਦਿੰਦੇ ਰਹਿਣ। ਸੋ ਸਮਾਂ ਆਊਗਾ, ਇਸ ਨੂੰ ਬਹੁਤ ਹੀ ਵੱਡੇ ਪੱਧਰ ਤੇ, ਇੰਟਰਨੈਸ਼ਨਲ ਪੱਧਰ ਤੇ ਵੀ ਪ੍ਰੋਗਰਾਮ ਕੀਤੇ ਜਾਣਗੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ, ਸਾਰੀ ਸੰਗਤ ਦਾ ਧੰਨਵਾਦ। ਜੈ ਗੁਰਦੇਵ, ਧੰਨਵਾਦ।